ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਮੇਰੇ ਭੈਣ ਭਰਾ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਨੇ, ਉਹ ਭੁੱਲ ਕੇ ਵੀ ਜਾਣੇ ਅਣਜਾਣੇ ਦੇ ਵਿੱਚ ਕਦੇ ਵੀ ਇਹ ਕੁਝ ਗਲਤੀਆਂ ਨਾ ਕਰਿਆ ਕਰੋ, ਕਿਉਂਕਿ ਕੁਝ ਕੁ ਭੈਣ ਭਰਾ ਜਾਣੇ ਅਣਜਾਣੇ ਦੇ ਵਿੱਚ ਇਹ ਗਲਤੀਆਂ ਕਰ ਬੈਠਦੇ ਨੇ। ਤਾਂ ਉਹ ਕਿਹੜੀਆਂ ਗਲਤੀਆਂ ਨੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ, ਜੋ ਕਿ ਸਾਡੇ ਤਨ ਮਨ ਦੇ ਸਾਰੇ ਹੀ ਦੁੱਖ ਦੂਰ ਕਰਦੀ ਆ। ਮਹਾਂਪੁਰਖ ਜੀ ਅਕਸਰ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ ਨਾ ਕਿ ਭਾਈ ਆਪਣੇ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਇਲਾਵਾ ਰੋਜ਼ਾਨਾ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਿਆ ਕਰੋ। ਭਾਵੇਂ ਕੋਈ ਘਰ ਦਾ ਇੱਕ ਜੀ ਹੀ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੇ, ਪੂਰੇ ਪਰਿਵਾਰ ਦਾ ਭਲਾ ਹੁੰਦਾ ਹੈ। ਜੇ ਪਾਠ ਕਰ ਨਹੀਂ ਸਕਦੇ ਤਾਂ ਘਰ ਦੇ ਵਿੱਚ ਲਗਾ ਕੇ ਸੁਣ ਲਓ। ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਦੇ ਲਈ ਸਮੇਂ ਦੀ ਕੋਈ ਪਾਬੰਦੀ ਨਹੀਂ ਆ, ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰ ਸਕਦੇ ਹਾਂ। ਅਤੇ ਇੱਥੋਂ ਤੱਕ ਵੀ ਛੂਟ ਆ ਕਿ ਜੇਕਰ ਕੋਈ ਭੈਣ ਭਰਾ ਪੂਰਾ ਪਾਠ ਇੱਕੋ ਚੌਂਕੜੇ ਦੇ ਵਿੱਚ ਨਹੀਂ ਕਰ ਸਕਦਾ ਜਾਂ ਇੱਕੋ ਦਿਨ ਦੇ ਵਿੱਚ ਨਹੀਂ ਕਰ ਸਕਦਾ, ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਅਸੀਂ ਕਈ ਭਾਗਾਂ ਦੇ ਵਿੱਚ ਵੰਡ ਕੇ ਵੀ ਕਰ ਸਕਦੇ ਹਾਂ। ਬਾਣੀ ਦੀਆਂ ਕੁੱਲ ਚੌਵੀ ਅਸ਼ਟਪਦੀਆਂ ਨੇ ਤੇ ਆਪਾਂ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਜਿੰਨਾ ਵੀ ਰੋਜ਼ਾਨਾ ਪਾਠ ਕਰਨਾ ਚਾਹੁੰਦੇ ਆ ਕਰ ਸਕਦੇ ਹਾਂ। ਜੇ ਕੋਈ ਇੱਕ ਅਸ਼ਟਪਦੀ ਦਾ ਪਾਠ ਰੋਜ਼ਾਨਾ ਕਰਨਾ ਚਾਹੁੰਦਾ ਹੈ, ਉਹ ਇੱਕ ਕਰ ਸਕਦਾ ਹੈ। ਜੇ ਕੋਈ ਚਾਰ ਕਰਨਾ ਚਾਹਵੇ, ਉਹ ਚਾਰ ਕਰ ਸਕਦਾ ਹੈ। ਜੇ ਕੋਈ ਅੱਠ ਕਰਨਾ ਚਾਹਵੇ, ਅੱਠ ਕਰ ਸਕਦਾ ਹੈ, ਆਪਣੇ ਸਮੇਂ ਦੇ ਹਿਸਾਬ ਦੇ ਨਾਲ। ਪਰ ਪਾਠ ਕਰਦੇ ਸਮੇਂ ਇਹ ਗਲਤੀਆਂ ਨਹੀਂ ਕਰਨੀਆਂ ਜੋ ਕਿ ਕੁਝ ਭੈਣ ਭਰਾ ਜਾਣੇ ਅਣਜਾਣੇ ਦੇ ਵਿੱਚ ਕਰਦੇ ਨੇ, ਖਾਸ ਕਰਕੇ ਉਹ ਭੈਣ ਭਰਾ ਜੋ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਕਈ ਭਾਗਾਂ ਦੇ ਵਿੱਚ ਵੰਡ ਕੇ ਕਰਦੇ ਨੇ। ਉਹਨਾਂ ਦੇ ਵਿੱਚੋਂ ਕੁਝ ਭੈਣ ਭਰਾ ਇਹ ਯਾਦ ਰੱਖਣ ਦੇ ਲਈ ਕਿ ਅਸੀਂ ਕਿੱਥੋਂ ਤੱਕਰ ਬਾਣੀ ਦਾ ਪਾਠ ਕਰ ਲਿਆ, ਕਿੰਨੀਆਂ ਅਸ਼ਟਪਦੀਆਂ ਦਾ ਪਾਠ ਕਰ ਲਿਆ, ਉਹ ਗੁਟਕਾ ਸਾਹਿਬ ਦੇ ਵਿੱਚ ਪੈਨ ਦੇ ਨਾਲ, ਪੈਨਸਲ ਦੇ ਨਾਲ ਨਿਸ਼ਾਨੀ ਲਗਾ ਲੈਂਦੇ ਆ। ਕੁਝ ਭੈਣ ਭਰਾ ਤਾਂ ਕਹਿੰਦੇ ਨੇ ਵੀ ਅਸੀਂ ਬਕਾਇਦਾ ਚੌਵੀ ਅਸ਼ਟਪਦੀਆਂ ਦੇ ਉੱਪਰ ਨੰਬਰ ਪਾਏ ਨੇ, ਫਿਰ ਸਾਨੂੰ ਆਸਾਨੀ ਹੋ ਜਾਂਦੀ ਆ, ਪਤਾ ਲੱਗ ਜਾਂਦਾ ਵੀ ਪਹਿਲੇ ਦਿਨ ਅਸੀਂ ਚਾਰ ਪੜ੍ਹੀਆਂ, ਦੂਜੇ ਦਿਨ ਅਸੀਂ ਅੱਠ ਪੜ੍ਹ ਲਈਆਂ, ਇਸ ਤਰ੍ਹਾਂ ਸਾਨੂੰ ਆਸਾਨੀ ਹੋ ਜਾਂਦੀ ਆ। ਪਰ ਸੰਗਤ ਜੀ, ਇਸ ਤਰੀਕੇ ਦੇ ਨਾਲ ਗੁਟਕਾ ਸਾਹਿਬ ਦੇ ਉੱਪਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਨਿਸ਼ਾਨੀ ਲਾਉਣੀ, ਭਾਵੇਂ ਪੈਨ ਦੇ ਨਾਲ, ਪੈਨਸਲ ਦੇ ਨਾਲ, ਕਿਸੇ ਹੋਰ ਚੀਜ਼ ਦੇ ਨਾਲ, ਇਹ ਸਿੱਧਾ ਸਿੱਧਾ ਗੁਰੂ ਸਾਹਿਬ ਜੀ ਦੀ ਗੁਰਬਾਣੀ ਦੀ ਬੇਅਦਬੀ ਆ। ਇਸ ਤਰੀਕੇ ਦੇ ਨਾਲ ਆਪਾਂ ਗੁਟਕਾ ਸਾਹਿਬ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਕੁਝ ਨਹੀਂ ਲਿਖਣਾ, ਨੰਬਰ ਵੀ ਨਹੀਂ ਪਾਉਣੇਗੇ। ਕੁਝ ਭੈਣ ਭਰਾ ਗੁਟਕਾ ਸਾਹਿਬ ਜੀ ਦੇ ਅੰਗ ਨੂੰ ਹੀ ਮੋੜ ਕੇ ਨਿਸ਼ਾਨੀ ਲਾ ਲੈਂਦੇ ਆ ਵੀ ਇੱਥੋਂ ਤੱਕ ਬਾਣੀ ਪੜ੍ਹੀ, ਪਰ ਨਹੀਂ, ਗੁਟਕਾ ਸਾਹਿਬ ਜੀ ਦੇ ਅੰਗ ਨੂੰ ਭਾਵ ਕਿ ਪੇਜ ਨੂੰ ਵੀ ਨਹੀਂ ਮੋੜਨਾ। ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਨਿਸ਼ਾਨੀ ਲਾਉਣੀ ਜਾਂ ਕਿਸੇ ਵੀ ਅੰਗ ਨੂੰ, ਕਿਸੇ ਵੀ ਪੇਜ ਨੂੰ ਮੋੜ ਕੇ ਰੱਖਣਾ, ਇਹ ਗਲਤ ਆ। ਜੇਕਰ ਤੁਸੀਂ ਇਹ ਯਾਦ ਰੱਖਣਾ ਚਾਹੁੰਦੇ ਆ, ਤੁਹਾਨੂੰ ਯਾਦ ਨਹੀਂ ਰਹਿੰਦਾ, ਤਾਂ ਤੁਸੀਂ ਕਾਪੀ ਦੇ ਉੱਪਰ ਪੈਨ ਦੇ ਨਾਲ ਨੰਬਰ ਲਿਖ ਸਕਦੇ ਆ, ਜਾਂ ਫਿਰ ਕੋਈ ਸੁੱਚਾ ਕੱਪੜਾ ਹੋਵੇ, ਸਾਫ਼ ਕੱਪੜਾ ਹੋਵੇ, ਉਸ ਕੱਪੜੇ ਦੀ ਕੋਈ ਟਾਕੀ, ਕੋਈ ਲੀਰ ਬਣਾ ਲਓ, ਜਾਂ ਕੋਈ ਸੁੱਚਾ ਧਾਗਾ ਹੋਵੇ, ਉਹ ਆਪਾਂ ਨਿਸ਼ਾਨੀ ਵਜੋਂ ਵਿੱਚ ਰੱਖ ਸਕਦੇ ਹਾਂ। ਸਭ ਤੋਂ ਵਧੀਆ ਤਰੀਕਾ ਹੈ ਵੀ ਆਪਾਂ ਕਾਪੀ ਦੇ ਉੱਤੇ ਪੈਨ ਦੇ ਨਾਲ ਲਿਖ ਲਈਏ ਵੀ ਅੱਜ ਮੈਂ ਇੰਨੀਆਂ ਅਸ਼ਟਪਦੀਆਂ ਦਾ ਪਾਠ ਕੀਤਾ, ਕੱਲ੍ਹ ਨੂੰ ਇੰਨਾ ਕੀਤਾ, ਪਰਸੋਂ ਇੰਨਾ ਕੀਤਾ। ਪਰ ਆਪਣੇ ਹਿਸਾਬ ਦੇ ਨਾਲ ਗੁਟਕਾ ਸਾਹਿਬ ਜੀ ਦੇ ਉੱਤੇ ਕਿਸੇ ਵੀ ਪ੍ਰਕਾਰ ਦੇ ਨਾਲ ਕੋਈ ਨਿਸ਼ਾਨੀ ਲਾਉਣੀ, ਕੁਝ ਲਿਖਣਾ, ਇਹ ਬਹੁਤ ਵੱਡੀ ਗਲਤੀ ਆ, ਤਾਂ ਇਹ ਗਲਤੀ ਆਪਾਂ ਨਹੀਂ ਕਰਨੀ। ਬਾਕੀ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਭਾਵੇਂ ਰੋਜ਼ਾਨਾ ਦੀ ਇੱਕ ਅਸ਼ਟਪਦੀ ਦਾ ਪਾਠ ਕਰੋ, ਭਾਵੇਂ ਰੋਜ਼ਾਨਾ ਦਾ ਇੱਕ ਪਾਠ ਕਰੋ, ਘਰ ਦਾ ਕੋਈ ਇੱਕ ਜੀ ਹੀ ਕਰ ਲਵੇ। ਸਾਡੇ ਘਰ ਦੀ ਵਾਹ ਵੱਲ ਵੀ ਕੋਈ ਵੇਖ ਨਹੀਂ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਘਰ ਦੇ ਵਿੱਚੋਂ ਸਾਰੇ ਦੁੱਖ, ਦਲਿੱਦਰ, ਕਲੇਸ਼ ਦੂਰ ਹੁੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਮਿਹਰਾਂ, ਬਰਕਤਾਂ ਉਸ ਘਰ ਦੇ ਉੱਤੇ ਵਰਤਦੀਆਂ ਨੇ। ਬਾਣੀ ਜ਼ਰੂਰ ਪੜ੍ਹਨੀ ਆ, ਪਰ ਗਲਤੀਆਂ ਨਹੀਂ ਕਰਨੀਆਂ। ਜਿੰਨਾ ਕੁ ਵੀ ਪਾਠ ਕਰਨਾ ਹੈ, ਬੜੇ ਪਿਆਰ ਦੇ ਨਾਲ, ਸਹਿਜ ਦੇ ਨਾਲ, ਸਤਿਕਾਰ ਦੇ ਨਾਲ ਪੜ੍ਹਨਾ ਹੈ। ਫਿਰ ਦੇਖਣਾ ਮੇਰੇ ਪੰਜਵੇਂ ਪਾਤਸ਼ਾਹ ਕਿੰਜ ਕਿਰਪਾ ਕਰਦੇ।